ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਚੇਅਰਮੈਨ ਪੰਨੂ ਪੰਜਾਬ ਅਤੇ ਹਲਕਾ ਇੰਚਾਰਜ Fatehgarh churian ਸਰਦਾਰ ਬਲਬੀਰ ਸਿੰਘ ਪੰਨੂ ਨੇ ਪਿੰਡ ਗੁੱਜਰਪੁਰਾ, ਪਿੰਡ ਕੋਟ ਮਜਲਸ, ਪਿੰਡ ਚੱਠਾ ਅਤੇ ਪਿੰਡ ਡਾਲੇ ਚੱਕ ਵਿਖੇ ਸਕੂਲਾਂ ਵਿੱਚ ਜਾ ਕੇ ਉਨੱਤੀ ਲੱਖ ਦੇ ਕਰੀਬ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ। ਇਸ ਮੌਕੇ ਪਿੰਡ ਡਾਲੇ ਚੱਕ ਵਿਖੇ ਆਪਣੇ ਭਾਸ਼ਣ ਵਿੱਚ ਬੋਲਦੇ ਹੋਏ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਹਲਕੇ ਦੇ ਬਹੁਤ ਸਾਰੇ ਪਿੰਡਾਂ ਵਿੱਚ ਵਿਕਾਸ ਕਾਰਜਾਂ ਦਾ ਕੰਮ ਸ਼ੁਰੂ ਹੋਣ ਦੀ ਗੱਲ ਕੀਤੀ ਅਤੇ ਰਹਿੰਦੇ ਪਿੰਡਾਂ ਵਿੱਚ ਵਿਕਾਸ ਕਾਰਜਾਂ ਦਾ ਕੰਮ ਜੰਗੀ ਪੱਧਰ ਤੇ ਕਰਵਾਉਣ ਦੀ ਗੱਲ ਵੀ ਕਹੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਬੱਚਿਆਂ ਦੇ ਮਾਪਿਆਂ ਨੂੰ ਬੇਨਤੀ ਕੀਤੀ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾਇਆ ਜਾਵੇ। Majhalivetv ਲਈ Fatehgarh churian ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
ਅੱਜ ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਗਰਾਊਂਡ ਲੈਵਲ ਤੇ ਸਕੂਲਾਂ ਦੀ ਜੋ ਲੋੜ ਸੀ ਉਹਨਾਂ ਨੂੰ ਚੈੱਕ ਕੀਤਾ। ਸਾਡੇ ਸਤਿਕਾਰਯੋਗ ਟੀਚਰਾਂ ਦੀ ਜੋ ਡਿਮਾਂਡ ਸੀ, ਉਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਪਿੰਡ ਚੱਠਾ, ਪਿੰਡ ਕੋਟ ਮਜਲਸ, ਪਿੰਡ ਡਾਲੇ ਚੱਕ, ਇਹਨਾਂ ਪਿੰਡਾਂ ਦੇ ਵਿੱਚ ਤੀਹ ਕੁ ਲੱਖ ਦੀ ਲਾਗਤ ਦੇ ਨਾਲ ਜੋ ਡਿਵੈਲਪਮੈਂਟ ਦੇ ਕੰਮ ਹੋਏ ਨੇ। ਔਰ ਹੋਰ ਵੀ ਜਿਹੜੇ ਕੰਮ ਨੇ, ਮੈਂ ਪ੍ਰਿੰਸੀਪਲ ਸਾਹਿਬਾਨਾਂ ਨੂੰ, ਸਾਰੇ ਅਧਿਆਪਕ ਸਾਹਿਬਾਨਾਂ ਨੂੰ ਬੇਨਤੀ ਕੀਤੀ ਹੈ ਵੀ ਹੋਰ ਵੀ ਜਿਹੜੀ ਇਹਨਾਂ ਦੀ ਕੋਈ ਡਿਮਾਂਡ ਹੈ, ਉਸ ਡਿਮਾਂਡ ਨੂੰ ਭੇਜਿਆ ਜਾਵੇ, ਤਾਂ ਜੋ ਸਾਡਾ ਆਉਣ ਵਾਲਾ ਭਵਿੱਖ, ਬੱਚੇ ਨੇ, ਆਪਣੇ ਆਉਣ ਵਾਲੇ ਭਵਿੱਖ ਨੂੰ ਅਸੀਂ ਪੜ੍ਹਿਆ ਲਿਖਿਆ, ਸੂਝਵਾਨ ਔਰ ਵਧੀਆ ਜੋ ਵੀ ਅਸੀਂ ਬੱਚਿਆਂ ਨੂੰ ਦੇ ਸਕਦੇ ਵਧੀਆ ਸਹੂਲਤਾਂ ਸਰਕਾਰੀ ਸਕੂਲਾਂ ਦੇ ਵਿੱਚ ਦੇ ਸਕੀਏ। ਮੇਰੀ ਸਾਰੇ ਹੀ Fatehgarh churian ਦੇ ਪੰਜਾਬ ਦੇ ਮਾਪਿਆਂ ਨੂੰ ਬੇਨਤੀ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਸਕੂਲਾਂ ਵਾਸਤੇ ਜੋ ਵੀ ਬੱਚਿਆਂ ਨੂੰ ਲੋੜ ਹੈ ਦੇਣ ਲਈ ਤਿਆਰ ਨੇ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ, ਤਾਂ ਜੋ ਪੜ੍ਹੇ ਲਿਖੇ ਟੀਚਰਾਂ ਦਾ, ਉਹ ਟੀਚਰ ਬੜੀਆਂ ਡਿਗਰੀਆਂ ਕਰਕੇ ਜੋ ਸਰਕਾਰੀ ਸਕੂਲ ਦੇ ਵਿੱਚ ਟੀਚਰ ਆਉਂਦੇ ਨੇ, ਉਹਨਾਂ ਦਾ ਬੈਨੀਫਿਟ ਸਾਡੇ ਬੱਚਿਆਂ ਨੂੰ ਮਿਲ ਸਕੇ। ਸਾਡੇ ਬੱਚੇ ਉਹਨਾਂ ਤੋਂ ਲਾਭ ਲੈ ਕੇ ਚੰਗੀਆਂ ਉੱਚ ਅਧਿਕਾਰੀਆਂ ਦੀਆਂ ਚੇਅਰਾਂ 'ਤੇ ਬਹਿ ਸਕਣ। ਉਹ ਨਾਲ ਨਾਲ ਮੈਂ ਪਿੰਡਾਂ ਦੇ ਵਿੱਚ ਜੋ ਸਾਡੇ ਪੰਚਾਇਤਾਂ ਤੋਂ ਡਿਵੈਲਪਮੈਂਟ ਦੇ ਕੰਮ ਨੇ, ਉਹਨਾਂ ਨੂੰ ਸ਼ੁਰੂਆਤ ਵੀ ਕਰਵਾਇਆ ਜਾ ਰਿਹਾ। ਕਾਫੀ ਕੰਮ ਜੋ ਪਿੰਡ ਕੋਟ ਮਜਲਸ ਦੇ ਵਿੱਚ ਪੈਂਡਿੰਗ ਸੀ, ਉਹਨਾਂ ਦੀ ਪ੍ਰਵਾਨਗੀ ਲਿਆ ਦਿੱਤੀ ਗਈ ਹੈ। ਪਿੰਡ ਡਾਲੇ ਚੱਕ ਦੇ ਵਿੱਚ ਗਲੀਆਂ ਦੀ ਬਹੁਤ ਮਾੜੀ ਹਾਲਤ ਸੀ। ਤਕਰੀਬਨ ਪੰਜਾਹ ਲੱਖ ਦੇ ਲਾਗੇ, ਜੋ ਪੰਜਾਹ ਲੱਖ ਦੀ ਲਾਗਤ ਦੇ ਨਾਲ ਕੰਮ ਸ਼ੁਰੂ ਕਰ ਦਿੱਤਾ ਗਿਆ। ਆਂਗਣਵਾੜੀ ਸੈਂਟਰ ਦੀ ਲੋੜ ਸੀ, ਆਂਗਣਵਾੜੀ ਸੈਂਟਰ ਬਣਾ ਦਿੱਤਾ ਗਿਆ ਹੈ। ਸੀਵਰੇਜ ਦੀ ਲੋੜ ਸੀ ਡਾਲੇ ਚੱਕ ਦੇ ਵਿੱਚ, ਸੀਵਰੇਜ ਕੰਪਲੀਟ ਕਰ ਦਿੱਤਾ ਗਿਆ ਹੈ। ਗਰਾਊਂਡ ਦਾ ਰਸਤਾ, ਸਕੂਲਾਂ ਦਾ ਰਸਤਾ, ਕਬਰਸਤਾਨ ਦਾ ਰਸਤਾ, ਸ਼ਮਸ਼ਾਨ ਘਾਟ ਦਾ ਰਸਤਾ, ਬਹੁਤ ਕੰਮ ਸੀ। ਤਕਰੀਬਨ ਡਾਲੇ ਚੱਕ ਦੇ ਵਿੱਚ ਪੰਜਾਹ ਤੋਂ ਪਚਵੰਜਾ ਲੱਖ ਦੀ ਲਾਗਤ ਦੇ ਨਾਲ ਕੰਮ ਸ਼ੁਰੂ ਕਰ ਦਿੱਤੇ ਗਏ ਨੇ ਪੰਚਾਇਤ ਦੇ ਕੰਮ, ਔਰ ਹੋਰ ਪੰਜਾਹ ਤੋਂ ਪਚਵੰਜਾ ਲੱਖ ਦੀ ਲਾਗਤ ਦੇ ਨਾਲ ਹੋਰ ਪ੍ਰਵਾਨਗੀ ਲਿਆ ਦਿੱਤੀ ਗਈ ਹੈ। ਮੈਂ ਡਾਲੇ ਚੱਕ ਵਾਸੀਆਂ ਨੂੰ ਅੱਜ ਸਾਰੇ ਪਰਿਵਾਰਾਂ ਦੀ ਮੌਜੂਦਗੀ ਵਿੱਚ ਇਸ ਚੀਜ਼ ਦੀ ਮੈਂ ਗਰੰਟੀ ਦੇ ਕੇ ਜਾਂਦਾ ਕਿ ਡੇਢ ਕਰੋੜ ਤੋਂ ਦੋ ਕਰੋੜ ਤੋਂ ਪਲੱਸ ਮੈਂ ਪਿੰਡ ਡਾਲੇ ਚੱਕ ਔਰ ਪਿੰਡ ਚੱਠੇ ਦੇ ਵਿੱਚ ਜਿਹੜੀ ਵੀ ਡਿਮਾਂਡ, ਪਿੰਡ ਚੱਠੇ ਦੇ ਵਿੱਚ ਤੀਹ ਕੁ ਲੱਖ ਦੀ ਕੋਈ ਪ੍ਰਵਾਨਗੀ ਸੀ, ਡਿਮਾਂਡ ਸੀ, ਉਹਨੂੰ ਪੂਰਾ ਕਰ ਦਿੱਤਾ ਗਿਆ ਹੈ। ਦੋ ਚਾਰ ਦਿਨ ਦੇ ਵਿੱਚ ਵਿੱਚ ਉਹ ਕੰਮ ਨੂੰ ਸ਼ੁਰੂ ਕਰਾਂਗੇ। ਹੋਰ ਵੀ ਪੰਚਾਇਤਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਜਿਹੜੇ ਵੀ ਪਿੰਡਾਂ ਦੇ ਵਿੱਚ ਛੱਪੜਾਂ ਦੀ ਲੋੜ ਹੈ, ਸੀਵਰੇਜ ਦੀ ਲੋੜ ਹੈ ਜਾਂ ਹੋਰ ਵੀ ਕੋਈ ਪੰਚਾਇਤ ਦੇ ਕੰਮਾਂ ਦੀ ਲੋੜ ਹੈ, ਉਹ ਵੱਧ ਤੋਂ ਵੱਧ ਡਿਮਾਂਡਾਂ ਬਣਾ ਕੇ ਭੇਜੋ ਤਾਂ ਜੋ ਉਹਨੂੰ ਜਲਦੀ ਪੂਰਾ ਕਰ ਸਕੇ।